ਜਦੋਂ jhona ਨਸਾਰਾ ਲੈ ਜਾਂਦਾ, ਇਸ ਤਰ੍ਹਾਂ ਦੀ ਸਮੱਸਿਆ ਸਾਹਮਣੇ ਆਉਣ ਲੱਗ ਜਾਂਦੀ ਹੈ। ਇਹ ਦੋ ਕਾਰਨਾਂ ਕਰਕੇ ਹੁੰਦੀ ਹੈਗੀ ਆ। ਪਹਿਲਾ ਕਾਰਨ, ਜਦੋਂ jhona ਨਸਾਰਾ ਲੈ ਰਿਹਾ ਹੁੰਦਾ ਉਦੋਂ ਮੌਸਮ ਖਰਾਬ ਹੁੰਦਾ ਜਾਂ ਹਵਾ ਵਗੈਰਾ ਚੱਲਦੀ ਹੈ, ਮੁੰਜਰਾਂ ਆਪਸ ਦੇ ਵਿੱਚ ਟਕਰਾਉਂਦੀਆਂ ਨੇ, ਟਕਰਾਉਣ ਦੇ ਨਾਲ ਇਸ ਤਰ੍ਹਾਂ ਦੇ ਧੱਬੇ ਬਣ ਜਾਂਦੇ ਆ। ਉਹਦੇ ਵਿੱਚ ਜਿਹਦੇ ਮੌਸਮ ਦੇ ਕਰਕੇ ਇਸ ਤਰ੍ਹਾਂ ਧੱਬੇ ਬਣਦੇ ਆ ਨਾ, ਉਹਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਦਾਣਾ ਮਤਲਬ ਛਿਲਕਾ ਹੁੰਦਾ ਨਾ, ਬਦਰੰਗਾ ਛਿਲਕਾ ਹੁੰਦਾ, ਉਹਦੇ ਵਿੱਚ ਕਿਤੇ ਨਾ ਕਿਤੇ ਮਾੜਾ ਮੋਟਾ ਜਿਹੜਾ ਉਹਦੇ ਵਿੱਚ ਦਾਣਾ ਬਣਿਆ ਹੁੰਦਾ, ਠੀਕ ਹੈ, ਪ੍ਰੋਪਰ ਤਾਂ ਨਹੀਂ ਬਣਿਆ ਹੁੰਦਾ, ਕਈ ਵਾਰ ਖਾਲੀ ਵੀ ਹੋ ਜਾਂਦਾ, ਕਈ ਵਾਰ ਅੱਧ ਪਚੱਧ ਵੀ ਰਹਿ ਜਾਂਦਾ। ਦੂਸਰਾ ਕਾਰਨ ਹੁੰਦਾ ਇਹ bacterial panicle blight. Bacterial panicle blight ਦੀ ਨਿਸ਼ਾਨੀ ਕੀ ਹੈ? ਪਹਿਲਾਂ ਨਿਸ਼ਾਨੀ ਬਾਰੇ ਵੀ ਜਾਣਾਂਗੇ। ਇਹ ਇੱਕ bacterial ਰੋਗ ਹੈਗਾ, ਵਰਖੋਲਡੇਰੀਆ ਨਾਮ ਦੀ ਸਪੀਚਸ ਕਰਕੇ, ਦੋ ਸਪੀਚਸ ਕਰਕੇ ਇਹ ਜਿਹੜੀ bacterial ਰੋਗ ਹੈਗਾ ਹਰ ਸਾਲ ਆਉਂਦਾ ਹੈ, ਕਿਉਂਕਿ ਜ਼ਿਆਦਾਤਰ bacterial ਰੋਗ ਜਾਂ ਤਾਂ ਲੀਫ ਬਲਾਈਟ ਦੇ ਪਹਿਲਾਂ ਲੀਫ ਦੇ ਉੱਪਰ ਆਉਂਦੇ ਹੈਗੇ ਆ, ਉਸ ਤੋਂ ਬਾਅਦ ਜਦੋਂ jhona ਨਸਾਰਾ ਲੈਂਦਾ ਉਦੋਂ ਪੈਨੀਕਲ ਬਲਾਈਟ ਦੇ ਰੂਪ ਦੇ ਵਿੱਚ ਆਉਂਦੇ ਨੇ, ਠੀਕ ਹੈ। ਇਹਨਾਂ ਨੂੰ ਕੰਟਰੋਲ ਕਿਵੇਂ ਕਰਨਾ ਹੈ? ਅਤੇ ਪਹਿਲਾਂ ਤਾਂ ਆਪਾਂ ਜਿਹੜਾ ਇਹਦੀਆਂ ਨਿਸ਼ਾਨੀਆਂ ਨੇ ਉਹ ਯਾਦ ਰੱਖਣੀਆਂ ਨੇ। ਕਈ ਵਾਰ ਤੁਹਾਡੇ ਖੇਤਾਂ ਦੇ ਵਿੱਚ, ਠੀਕ ਹੈ, ਬਾਰਿਸ਼ ਕਰਕੇ ਜਾਂ ਹਵਾ ਚੱਲਣ ਕਰਕੇ ਮੁੰਜਰਾਂ ਆਪਸ ਵਿੱਚ ਟਕਰਾਉਣ, ਧੱਬੇ ਪੈ ਜਾਣ ਹਲਕੇ ਭੂਰੇ ਰੰਗ ਦੇ, ਤੁਸੀਂ ਕਹੋ ਬਈ ਤੁਸੀਂ ਨੇ ਦੱਸਿਆ ਸੀ ਵੀ ਬਈ ਇਸ ਤਰ੍ਹਾਂ ਨਿਸ਼ਾਨ ਹੋ ਜਾਣ ਤਾਂ ਸਾਡੇ bacterial ਪੈਨੀਕਲ ਬਲਾਈਟ ਹੁੰਦਾ। Bacterial ਪੈਨੀਕਲ ਜੋ ਬਲਾਈਟ ਹੈਗਾ, ਜਦੋਂ ਤੁਸੀਂ ਮੁੰਜਰ ਦੇਖੋਗੇ, ਜਦੋਂ ਮੁੰਜਰ ਜਮਾਂ ਨਸਾਰਾ ਲੈ ਗਈ, ਇੱਕ ਤਾਂ ਨਿਸ਼ਾਨੀ ਇਹ ਹੈ ਵੀ ਮੁੰਜਰ ਜਮਾਂ ਐਨ ਸਿੱਧੀ ਖੜ੍ਹੀ ਰਹੂਗੀ, ਹਲਕੇ ਭੂਰੇ ਰੰਗ ਦੇ ਧੱਬੇ ਹੋਣਗੇ, ਉੱਪਰੋਂ ਚਿੱਟੇ ਰੰਗ, ਹਲਕੇ ਚਿੱਟੇ ਰੰਗ ਦੇ ਧੱਬੇ ਹੋਣਗੇ, ਥੱਲੋਂ ਜਿਹੜੇ ਭੂਰੇ ਅਤੇ ਕਾਲੇ ਰੰਗ ਦੇ ਧੱਬੇ ਹੋਣਗੇ ਮੁੰਜਰ ਦੇ ਵਿੱਚ, ਠੀਕ ਹੈ। ਜਿਹੜਾ ਉਹਦੇ ਵਿੱਚ ਜਦੋਂ ਤੁਸੀਂ ਦੋਦਾ ਕੱਢ ਕੇ ਦੇਖੋਗੇ, ਉਹਦੇ ਵਿੱਚੋਂ ਦੋਦਾ ਨਿਕਲੂਗਾ ਨਹੀਂ, ਕਿਉਂਕਿ ਜਦੋਂ ਇਹ bacterial ਰੋਗ ਅਟੈਕ ਕਰਦਾ ਜਿਹੜਾ, ਜਿਵੇਂ ਹੁਣ ਆਹ ਚੰਗਾ ਭਲਾ ਦਾਣਾ ਹੈ ਨਾ, ਇਹਦੇ ਵਿੱਚੋਂ ਦੇਖ ਪਾਣੀ ਜਿਹਾ ਨਿਕਲ ਗਿਆ ਦੁੱਧ ਹੈ ਨਾ। ਜਿਹੜਾ ਦੂਸਰਾ ਦਾਣਾ ਹੋਊਗਾ bacterial ਪੈਨੀਕਲ ਬਲਾਈਟ 'ਤੇ ਹਮਲਾ ਕੀਤਾ ਹੋਊਗਾ, ਉੱਥੇ ਝੰਡੇ ਪੱਤਾ ਹੈਗਾ ਜਿਹੜਾ, ਉਹਦੇ ਉੱਪਰ ਵੀ ਇਸ ਤਰ੍ਹਾਂ ਦੇ ਧੱਬੇ ਬਣੇ ਹੋਣਗੇ ਅਤੇ ਮੁੰਜਰ ਸਿੱਧੀ ਹੋਊਗੀ। ਜਿਹੜੇ ਵੀ ਮੁੰਜਰ ਦੇ ਦੇ ਵਿੱਚ ਮਤਲਬ ਮੁੰਜਰ ਅੱਧੀ ਬਦਰੰਗੀ ਅੱਧੀ ਚੰਗੀ ਭਲੀ ਹੋਊਗੀ, ਠੀਕ ਹੈ। ਜਿਹੜੀ ਬਦਰੰਗੀ ਮੁੰਜਰ ਆ, ਉੱਪਰੋਂ ਹਲਕੇ ਭੂਰੇ ਰੰਗ ਦੀ, ਚਿੱਟੇ ਰੰਗ ਦੀ ਅਤੇ ਥੱਲੋਂ ਗੂੜ੍ਹੇ ਭੂਰੇ ਰੰਗ ਦੀ, ਠੀਕ ਹੈ। ਜਦੋਂ ਦਾਣਾ ਹੁੰਦਾ ਹੈ ਨਾ, ਇਸ ਤਰ੍ਹਾਂ ਦਾਣਾ ਹੋਊਗਾ, ਫੋਟੋ ਦੇ ਵਿੱਚ ਵੀ ਦੇਖ ਲਓ, ਉਹਦੇ ਵਿੱਚੋਂ ਦਾਣਾ ਜਿਹੜਾ ਨਹੀਂ ਨਿਕਲੂਗਾ।
ਇਹ ਕਾਰਨ ਜ਼ਿਆਦਾਤਰ ਬਾਈ ਪੀਲੀ ਪੂਛ ਅਤੇ ਪੂਛ ਚੁਤਾਲੀ ਦੇ ਵਿੱਚ ਹੁੰਦਾ ਹੈਗਾ। ਜਿਹੜੀਆਂ ਕਿਸਮਾਂ ਦੇ ਵਿੱਚ ਤੁਹਾਡੇ ਹਰ ਸਾਲ ਆਉਂਦਾ ਹੈਗਾ, ਉਹਨਾਂ ਕਿਸਮਾਂ ਦਾ ਬੀਜ ਵੀ ਨਾ ਰੱਖਿਆ ਕਰੋ ਅਤੇ ਉੱਥੇ ਤੁਸੀਂ ਝੋਨੇ ਦੇ ਪਰਾਲ ਨੂੰ ਅੱਗ ਲਾ ਕੇ ਕਣਕ ਬੀਜਣ ਦੀ ਕੋਸ਼ਿਸ਼ ਕਰਿਆ ਕਰੋ, ਜ਼ਮੀਨ ਨੂੰ ਹਵਾ ਲਵਾ ਕੇ, ਠੀਕ ਹੈ। ਇਹਦੇ ਉੱਪਰ ਗੋਭ ਸਮੇਂ ਆਪਾਂ ਕੁਸਾਈਡ ਕਰ ਸਕਦੇ ਹਾਂ। ਜਦੋਂ ਦੋ ਚਾਰ ਪਰਸੈਂਟ jhona ਨਿਸਰ ਜੇ ਜਾਂ ਤਾਂ ਉਦੋਂ ਕੁਸਾਈਡ ਕਰ ਲਓ, ਨਹੀਂ ਜਦੋਂ ਤੁਹਾਡਾ jhona ਗੋਭ ਦੇ ਵਿੱਚ ਉਦੋਂ ਕੁਸਾਈਡ ਕਰ ਲਓ। ਕਿਉਂਕਿ ਮੈਂ ਪਿਛਲੇ ਸਾਲ ਵੀ ਮੈਂ ਮੇਰੇ ਮਾਨਸਾ ਡਿਸਟ੍ਰਿਕਟ ਦੇ ਕਾਫੀ ਪਿੰਡਾਂ ਦੇ ਵਿੱਚ ਗਿਆ ਸੀ, ਉੱਥੇ ਵੀ ਪ੍ਰੋਬਲਮ ਸੀ, ਪਰ ਜਦੋਂ jhona ਨਿਸਰ ਗਿਆ ਬਾਈ, ਉਦੋਂ ਇਹਦਾ ਕੋਈ ਹੱਲ ਨਹੀਂ ਹੁੰਦਾ। ਕੋਈ ਜ਼ਿਆਦਾ ਜਿਹੜੀ ਜਿਹਨੂੰ ਕਹਿ ਦਈਏ ਵੀ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ, ਪਰ ਸਾਡਾ ਮਕਸਦ ਹੁੰਦਾ ਜਾਣਕਾਰੀ ਦੇਣਾ ਵੀ ਇਹ ਬਿਮਾਰੀ ਕਰਕੇ ਆਇਆ ਹੈਗਾ ਜਾਂ ਮੌਸਮ ਕਰਕੇ ਆਇਆ ਹੈਗਾ, ਕਿਉਂਕਿ ਹਰ ਟਾਈਮ ਖੇਤਾਂ ਦੇ ਵਿੱਚ ਰਹਿੰਦੇ ਹੈਗੇ। ਪੀਲੀ ਪੂਛ ਅਤੇ ਪੂਛ ਚੁਤਾਲੀ ਦੇ ਵਿੱਚ ਜ਼ਿਆਦਾ ਇਹ ਦੇਖਣ ਨੂੰ ਜਿਹੜਾ ਮਿਲਦਾ ਹੈਗਾ। ਹਾਲੇ ਤੁਹਾਨੂੰ ਘੱਟ ਪਤਾ ਲੱਗਦਾ ਜਦੋਂ jhona ਜਮਾਂ ਨਿਸਰ ਗਿਆ ਨਾ। ਜਦੋਂ ਤੰਦਰੁਸਤ ਝੋਨੇ ਦੀ ਮੁੰਜਰ ਹੁੰਦੀ ਹੈ ਨਾ, ਜੇ ਉਹ ਕਿਸੇ ਮੌਸਮ ਕਰਕੇ ਬਦਰੰਗੀ ਹੋਈ ਹੈ, ਉਹ ਤਾਂ ਝੁਕੂਗੀ। ਜੇ ਇਸ ਤਰ੍ਹਾਂ ਦੀ ਤੁਹਾਡੇ ਮੁੰਜਰ ਹੈਗੀ ਹੈ, ਮੁੰਜਰ ਸਿੱਧੀ ਨਿਕਲੂਗੀ। ਜਿਹੜੇ ਚੰਗੇ ਭਲੇ ਮੰਨ ਲਾ ਇਹਦੇ ਵਿੱਚ ਦਾਣੇ ਹੋਣਗੇ, ਉਹ ਐਟੋਮੈਟਿਕ ਹੀ ਜਿਹੜੀਆਂ ਮੰਨ ਲਾ ਦਾਣੇ ਹੋਣਗੇ, ਉਹ ਐਟੋਮੈਟਿਕ ਹੀ ਝੁਕੇ ਤੁਹਾਨੂੰ ਨਜ਼ਰ ਆਉਣਗੇ। ਪਰ ਜਿਹੜੀ ਇਹ ਪੈਨੀਕਲ ਬਲਾਈਟ ਵਾਲੀ ਮੁੰਜਰ ਹੈਗੀ ਆ, ਇਹ ਐਨ ਜਮਾਂ ਸਿੱਧੀ ਤੁਹਾਨੂੰ ਨਜ਼ਰ ਆਵੇਗੀ, ਠੀਕ ਹੈ। ਹੁਣ ਇਸ ਤੋਂ ਬਾਅਦ ਇਸ ਤਰ੍ਹਾਂ ਦੀ ਪ੍ਰੋਬਲਮ ਆਉਣਗੀਆਂ, ਕਿਸਾਨ ਕਹਿਣਗੇ ਬਈ ਸਾਡੇ ਫੋਕ ਬਣ ਗਈ, ਸਾਡੇ ਅੱਧੇ ਮੁੰਜਰ ਚਿੱਟੀ ਰਹਿ ਗਈ, ਅੱਧੇ ਮੁੰਜਰ ਸਾਡੇ ਚੰਗੀ ਭਲੀ ਹੋ ਗਈ, ਹੈ ਨਾ, ਜਾਂ ਕਿਤੇ ਸਾਰੀਆਂ ਮੁੰਜਰਾਂ ਦਿਖਦੀਆਂ ਨਜ਼ਰ ਆਉਣੀਆਂ। ਸਾਡਾ ਮਕਸਦ ਹੈਗਾ ਜਾਣਕਾਰੀ। ਪਹਿਲੀ ਗੱਲ ਤਾਂ ਕੋਈ ਘਬਰਾਓ ਨਾ, ਕੋਈ ਜ਼ਿਆਦਾ ਤੁਸੀਂ ਖਰਚਾ ਨਾ ਕਰਿਓ। ਜੇ ਤੁਹਾਡੇ ਪੀਲੀ ਪੂਛਾ ਪੂਛਾ ਚੁਤਾਲੀ ਹੈਗੀ ਆ, ਮਾੜੀ ਮੋਟੀ ਲੇਟ ਵਗੈਰਾ ਲਾਈ ਆ, ਦੋ ਚਾਰ ਪਰਸੈਂਟ ਨਿਸਰੀ ਹੈ, ਤਾਂ ਤੁਸੀਂ ਉਹਦੇ ਵਿੱਚ ਕੋਪਰ ਆਕਸੀਕਲੋਰਾਈਡ ਕਰ ਸਕਦੇ ਹੋ, ਠੀਕ ਹੈ। ਇਹ ਦੋ ਨਾਮ 'ਤੇ ਆਉਂਦਾ ਬਾਈ, ਜਾਂ ਕੁਸਾਈਡ ਵਾਲਾ ਕਰ ਲਓ ਜਾਂ ਤੁਸੀਂ ਟਾਟਾ ਕੰਪਨੀ ਦਾ ਕਰ ਲਓ, ਜਿਹੜਾ ਮਰਜ਼ੀ ਦੋਨਾਂ ਦੇ ਵਿੱਚ ਕਰ ਲਓ। ਡੇਢ ਸੌ ਤੋਂ ਦੋ ਸੌ ਲੀਟਰ ਪਾਣੀ, ਦੋ ਪੋਚ ਨਾਲ ਸਟੈਪਰੋਸਾਈਕਲਿਨ ਦੇ ਵਿੱਚ ਤੁਸੀਂ ਜਿਹੜਾ ਇਹਦੇ ਵਿੱਚ ਕੁਛ ਜਿਹੜਾ ਨਹੀਂ ਵਰਤਣਾ ਹੈਗਾ। ਕਈ ਵਾਰ ਹੁੰਦਾ ਯਾਰ ਆਪਾਂ ਤੇਲ ਵਾਲੀ ਪਾ ਲਈਏ, ਵਿੱਚ ਸੁੰਡੀ ਵਾਲੀ ਪਾ ਲਈਏ, ਇਹਨੂੰ ਅਲੱਗ ਤੋਂ ਕਰਿਓ। ਕਿਉਂਕਿ ਮੇਰਾ ਮਕਸਦ ਇਹ ਸੀ ਵੀ ਕਈ ਵਾਰ ਮੈਂ ਕੱਲ੍ਹ ਪੋਸਟ ਪਾਈ ਅਤੇ ਕਾਫੀ ਕਿਸਾਨ ਭਰਾਵਾਂ ਦੇ ਫੋਨ ਵੀ ਬਾਈ ਸਾਡੇ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ। ਬਾਈ ਸਮੱਸਿਆ ਜੇ ਆ ਰਹੀ ਹੈ ਤਾਂ ਪਹਿਲਾਂ ਇਹਨੂੰ ਪਛਾਣ ਲਓ, ਠੀਕ ਹੈ। ਮੁੰਜਰ ਤੋੜ ਕੇ ਦੇਖ ਲਓ, ਉਹਦੇ ਵਿੱਚ ਦੇਖੋ ਵੀ ਨਿਸ਼ਾਨ ਕਿਸ ਤਰ੍ਹਾਂ ਦੇ ਹੈਗੇ ਆ। ਉੱਪਰੋਂ ਜਿਵੇਂ ਤੁਹਾਨੂੰ ਫੋਟੋ ਦੇ ਵਿੱਚ ਦਿਖਾਇਆ, ਉੱਪਰੋਂ ਹਲਕੇ ਚਿੱਟੇ ਰੰਗ ਦੇ ਧੱਬੇ ਹੋਣਗੇ, ਥੱਲੇ ਭੂਰੇ ਅਤੇ ਗੂੜ੍ਹੇ ਰੰਗ ਦੇ ਕਾਲੇ ਜਿਹੇ ਧੱਬੇ ਹੋਣਗੇ, ਠੀਕ ਹੈ। ਜਿਹੜਾ ਝੰਡਾ ਪੱਤਾ ਹੈਗਾ ਉਹਦੇ ਉੱਪਰ ਵੀ ਜਿਹੜੇ ਤੁਹਾਡੇ ਉਹਦੇ ਦਾਗ ਬਣੇ ਹੋਣਗੇ। ਐਵੇਂ ਪਹਿਲੀ ਗੱਲ ਤਾਂ ਕੋਈ ਜ਼ਿਆਦਾ ਨੁਕਸਾਨ ਇਹ ਇਹਨੇ ਪੰਜਾਬ ਦੇ ਵਿੱਚ ਹਾਲੇ ਤੱਕ ਨਹੀਂ ਕੀਤਾ। ਉੱਤਰਾਖੰਡ ਦੇ ਵਿੱਚ ਇੱਕ ਸੌ ਤੇਰ੍ਹਾਂ ਅਤੇ ਇੱਕ ਦੋ ਕਿਸਮਾਂ ਦੇ ਵਿੱਚ ਹੋਰ ਆਇਆ ਸੀਗਾ, ਉੱਥੇ ਕਾਫੀ ਨੁਕਸਾਨ ਸੀਗਾ। ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਕੇਸ ਨਹੀਂ ਹੈਗੇ ਜਿਹਦੇ ਨਾਲ bacterial ਪੈਨੀਕਲ ਬਲਾਈਟ ਆਈ ਹੋਵੇ ਅਤੇ ਉਹਦੇ ਨਾਲ ਕੋਈ ਜ਼ਿਆਦਾ ਜਿਹੜਾ ਝਾੜ ਘਟਿਆ ਹੋਵੇ, ਕਿਉਂਕਿ ਸਮੱਸਿਆ ਦੇਖੋ ਇਹ ਕਿਸਮਾਂ ਪੰਜਾਬ ਸਰਕਾਰ ਨੇ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇਸੇ ਕਰਕੇ ਹੀ ਜਿਹੜੀਆਂ ਬੈਨ ਕੀਤੀਆਂ ਹੋਈਆਂ ਨੇ, ਪੀਲੇ ਪੂਛਾ, ਪੂਛਾ ਚੁਤਾਲੀ, ਕਿਉਂਕਿ ਇਹਨਾਂ ਦੇ ਵਿੱਚ ਬੈਕਟੀਰੀਆ ਰੋਗ, ਉੱਲੀ ਰੋਗ ਜ਼ਿਆਦਾ ਆਉਣ ਲੱਗ ਗਏ, ਤੇਲੇ ਸਮੱਸਿਆ ਜ਼ਿਆਦਾ ਆਉਣ ਲੱਗ ਗਈ, ਜਿਸ ਕਰਕੇ ਕਿਸਾਨ ਪਰੇਸ਼ਾਨ ਵੀ ਹੁੰਦੇ ਆ ਅਤੇ ਕਿਸਾਨਾਂ ਦਾ ਜਿਹੜਾ ਖਰਚਾ ਵੀ ਵੱਧਦਾ ਹੈਗਾ। ਆਪਾਂ ਕਿਸਾਨਾਂ ਦੀ ਜੇਬ ਦਾ ਖਰਚਾ ਘਟਾਉਣ ਦੇ ਲਈ ਅਤੇ ਜੇਬ ਦੇ ਵਿੱਚ ਚਾਰ ਪੈਸੇ ਵਧਾਉਣ ਦੇ ਲਈ ਕਿਸਾਨ ਭਰਾਵਾਂ ਦੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਹੈਗੇ ਆ। ਅਤੇ ਤੁਹਾਡੇ ਖੇਤਾਂ ਦੀਆਂ ਫੋਟੋਆਂ, ਵੀਡੀਓ ਜ਼ਰੂਰ ਭੇਜਿਓ ਜਿੱਥੇ ਇਸ ਤਰ੍ਹਾਂ ਦੀ ਪ੍ਰੋਬਲਮ ਤੁਹਾਡੇ ਖੇਤਾਂ ਦੇ ਵਿੱਚ ਬਣੀ ਹੋਈ ਹੈ ਅਤੇ ਕਿਹੜੀਆਂ ਕਿਸਮਾਂ ਦੇ ਵਿੱਚ ਬਣੀ ਹੋਈ ਹੈ, ਇਹ ਬਾਰਿਸ਼ ਕਰਕੇ ਹੋਇਆ ਜਾਂ bacterial ਪੈਨੀਕਲ ਬਲਾਈਟ ਕਰਕੇ ਹੋਇਆ। ਧੰਨਵਾਦ।